ਸਭ ਤੋਂ ਪਹਿਲੇ ਤੇ ਜੋ ਮੈਂ ਮਹਿਸੂਸ ਕਰ ਰਿਹਾ ਕਿ ਸਾਰਾ ਪੰਜਾਬ, ਸਾਰਾ ਦੇਸ਼ ਅੱਜ ਬਹੁਤ ਦੁਖੀ ਹੈਗਾ ਔਰ ਹਰ ਇਨਸਾਨ ਦੇ ਮਨ ਦੇ ਵਿੱਚ ਇੱਕ ਸ਼ੋਕ ਦੀ ਲਹਿਰ ਹੈਗੀ ਹੈ, ਕਿਉਂਕਿ ਸਰਦਾਰ ਫੌਜਾ ਸਿੰਘ ਜੀ ਜੋ ਹੈ, ਉਸ ਨੂੰ ਸਾਡੇ ਦੇਸ਼ ਦਾ ਬੱਚਾ ਬੱਚਾ ਜਾਣਦਾ ਹੈਗਾ ਔਰ ਸਾਰਿਆਂ ਨੂੰ ਪਤਾ ਹੈਗਾ ਕਿ ਸਰਦਾਰ ਫੌਜਾ ਸਿੰਘ ਜੀ ਪੰਜਾਬ ਦਾ ਔਰ ਦੇਸ਼ ਦਾ ਉਹਨਾਂ ਸਾਰੀ ਦੁਨੀਆ ਦੇ ਵਿੱਚ ਨਾਂ ਰੋਸ਼ਨ ਕੀਤਾ। ਜਦੋਂ ਵੀ ਕਿਤੇ ਮੈਰਾਥਨ ਹੁੰਦੀ ਸੀ, ਉਹ ਹਮੇਸ਼ਾ ਉਹਦੇ ਵਿੱਚ ਨੰਬਰ 1 ਆਉਂਦੇ ਸੀ। ਉਹਨਾਂ ਨੂੰ ਵਰਲਡ ਚੈਂਪੀਅਨ ਤੇ ਵੀ ਖਿਤਾਬ ਮਿਲਿਆ ਹੈ। ਸੋ ਉਹਨਾਂ ਨੇ ਦੇਸ਼ ਲਈ, ਪ੍ਰਦੇਸ਼ ਲਈ ਬਹੁਤ ਕੁਝ ਕੀਤਾ ਹੈ। ਸੋ ਇਹੋ ਜਿਹੇ ਇਨਸਾਨ ਜੋ ਹੈ ਦੁਨੀਆ ਦੇ ਬਹੁਤ ਘੱਟ ਵਿਰਲੇ ਵਿਰਲੇ ਆਉਂਦੇ ਹਨ। ਸੋ ਮੈਂ ਪਰਮਾਤਮਾ ਅੱਗੇ ਕਾਮਨਾ ਕਰਨਾ ਕਿ ਪਰਮਾਤਮਾ ਐਸੀ ਨੇਕ ਰੂਹ ਨੂੰ, ਕਿਉਂਕਿ ਉਹਨਾਂ ਨੇ ਆਪਣਾ ਜੀਵਨ ਜੋ ਹੈ ਸਾਦਗੀ ਭਰਿਆ ਜੀਵਨ ਜੀਆ ਔਰ ਉਹਨਾਂ ਦਾ ਜੀਵਨ ਜੋ ਹੈ ਦੂਸਰਿਆਂ ਲਈ ਪ੍ਰੇਰਨਾ ਹੈ ਕਿ ਇਨਸਾਨ ਨੂੰ ਕੈਸਾ ਜੀਵਨ ਜੀਣਾ ਚਾਹੀਦਾ ਹੈ। ਦੇਖੋ, 114 ਸਾਲ ਤੱਕ ਉਹ ਹੀ ਵਾਜ਼ ਐਕਟਿਵ। ਸੋ ਤਾਂ ਹੀ ਹੁੰਦਾ ਅਗਰ ਆਦਮੀ ਦਾ ਜੀਵਨ ਅੱਛਾ ਹੋਵੇ ਤੇ। ਸੋ ਮੈਂ ਕਾਮਨਾ ਕਰਨਾ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਣ ਔਰ ਅਸੀਂ ਕਦੇ ਵੀ ਨਹੀਂ ਉਹਨਾਂ ਨੂੰ ਭੁੱਲ ਸਕਦੇ।
ਤੁਸੀਂ ਅੰਤਿਮ ਸ਼ਰਧਾਂਜਲੀ ਦੇਣ ਆਏ ਹੋ, ਤੁਸੀਂ ਕਹਿੰਦੇ ਉਹਨਾਂ ਦਾ ਜੀਵਨ ਪ੍ਰੇਰਨਾ ਸਰੋਤ ਹੈ। ਤੁਹਾਡੀ ਸਰਕਾਰ ਇਸ ਪ੍ਰੇਰਨਾ ਨੂੰ ਸਦੀਵ ਯਾਦ ਰੱਖਣ ਦੇ ਲਈ ਕੀ ਕਰੇਗੀ? ਕੀ ਸਟੇਡੀਅਮ ਬਣਾਏਗੀ, ਕੀ ਕਰੇਗੀ?
ਦੇਖੋ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਪਹਿਲੇ ਹੀ ਪੰਜਾਬ ਦੀ ਜਨਤਾ ਨੂੰ ਬਹੁਤ ਪਿਆਰ ਕਰਦੇ ਨੇ ਔਰ ਖਾਸ ਕਰਕੇ ਸਪੋਰਟਸਮੈਨ ਹੋਵੇ, ਆਰਮੀ ਵਾਲਾ ਹੋਏ, ਕੋਈ ਵੀ ਜਿਹੜਾ ਆਦਮੀ ਪੰਜਾਬ ਦਾ ਦੇਸ਼ ਲਈ ਕੁਝ ਕਰਦਾ ਹੈਗਾ, ਪ੍ਰਦੇਸ਼ ਲਈ ਕਰਦਾ ਹੈਗਾ, ਮਾਨ ਸਾਹਿਬ।